ਦੁਨੀਆ ਦੇ ਸਭ ਤੋਂ ਖਤਰਨਾਕ ਬੰਦੇ ਨਾਲ ਕਲੇਸ਼ ਪਾ ਲਿਓ, ਕਮੇਟੀਆਂ ਨਾ ਪਾਈਓ। ਪੂਰੇ ਫਗਵਾੜੇ ਦੀ ਜੇ ਗੱਲ ਕਰੀਏ, ਜਿਹੜਾ ਸਾਡੇ ਨੋਟ ਇੱਕ ਪੇਪਰ ਦੇ ਉੱਤੇ ਕਾਊਂਟ ਕੀਤਾ 10 ਤੋਂ 15 ਕਰੋੜ ਰੁਪਈਆ।
ਤੁਹਾਡੇ ਕਿੰਨੇ ਪੈਸੇ ਸੀ ਜੀ?
ਮੇਰੇ 8.5 ਲੱਖ ਰੁਪਈਆ, ਕਿਸੇ ਦਾ 35 ਲੱਖ, ਕਿਸੇ ਦਾ 30 ਲੱਖ, ਕਿਸੇ ਦਾ 23 ਲੱਖ, ਕਿਸੇ ਦਾ 12 ਲੱਖ।
ਮੈਨੂੰ ਨਾ ਮੇਰਾ ਮੂਲ ਮਿਲਿਆ, ਨਾ ਮੈਨੂੰ ਵਿਆਜ ਮਿਲਿਆ, ਮੇਰਾ ਕੁਝ ਨਹੀਂ ਮਿਲਿਆ, ਮੈਨੂੰ ਠੱਗ ਕੇ ਨਿਕਲ ਗਿਆ 7 ਲੱਖ ਰੁਪਈਆ ਮੇਰਾ। ਉਹ ਜਿੱਥੇ ਵੀ ਹੈਪੀ ਹੈਗਾ, ਤੂੰ ਰੱਬ ਦੇ ਵਾਸਤੇ ਮਿਹਰ ਕਰ, ਆ ਜਾ, ਸਾਨੂੰ ਪੈਸੇ ਦੇ ਜਾ ਸਾਨੂੰ ਜਨਤਾ ਨੂੰ।
ਬਈਆਂ ਨੂੰ ਵੀ ਲੁੱਟ ਕੇ ਲੈ ਗਿਆ, ਉਹ ਤਾਂ ਜਿਹੜੇ ਲੱਡੂ ਵੇਚਦੇ ਉਹਨਾਂ ਨੂੰ ਵੀ ਲੁੱਟ ਕੇ ਲੈ ਗਿਆ।
ਤੁਹਾਡੇ ਕਿੰਨੇ ਪੈਸੇ ਲੈ ਕੇ ਫਰਾਰ ਹੋ ਗਏ?
ਮੇਰਾ 15 ਲੱਖ ਮੇਰਾ ਕਮੇਟੀਆਂ ਦਾ, ਮੇਰਾ ਤਿੰਨ ਕਮੇਟੀਆਂ ਮੇਰੀਆਂ 5-5 ਲੱਖ ਦੀਆਂ ਮੇਰੀਆਂ। ਉਹ 5 ਲੱਖ ਕਮੇਟੀਆਂ ਮੈਨੂੰ ਇਹਦੇ ਚੈੱਕ ਦੇ ਗਿਆ, ਮੈਨੂੰ ਪੰਜ ਚੈੱਕ ਦੇ ਗਿਆ, ਮੈਨੂੰ ਬਲੈਂਕ ਚੈੱਕ।
10 ਲੱਖ ਦਾ ਹੋਇਆ ਟੋਟਲ। 5 ਲੱਖ ਮੇਰਾ ਸੀ, 5 ਲੱਖ ਮੇਰੀ ਮਦਰ ਦਾ।
ਸਾਡੀਆਂ ਚਾਰ ਕਮੇਟੀਆਂ ਸੀ 4 ਲੱਖ ਦੀਆਂ। ਚਲੋ ਸਾਡੀਆਂ 12 ਕਿਸ਼ਤਾਂ ਗਈਆਂ ਸੀ ਉਹਨਾਂ ਨੂੰ। ਹੁਣ ਅਸੀਂ ਚੱਕਣੀ ਸੀ ਕਮੇਟੀ, ਬਸ ਉਹ ਬਾਅਦ ਚੋਂ ਖਬਰ ਇਹ ਮਿਲੀ ਹੈ ਸਾਨੂੰ ਕਿ ਇਹ ਜੀ ਭੱਜ ਗਿਆ ਹੈ ਇਹ।
ਤੁਹਾਡਾ ਕਿੰਨਾ ਨੁਕਸਾਨ ਹੋ ਗਿਆ ਜੀ?
ਮੇਰਾ ਭਾਈ 12 ਲੱਖ ਦਾ ਹੋਇਆ ਭਾਜੀ। 12 ਲੱਖ ਚੋਂ 1,60,000 ਮੈਨੂੰ ਵਾਪਸ ਦਿੱਤਾ ਭਾਜੀ ਉਹਨੇ ਬਸ।
ਤੇ ਬਾਈ ਜੀ, ਭਰੋਸਾ ਕਰਕੇ ਕੋਈ ਕਿਸੇ ਤੇ ਕੋਈ 1 ਰੁਪਈਆ ਤੱਕ ਨਹੀਂ ਦਿੰਦਾ, ਤੁਸੀਂ 12 ਲੱਖ ਕਿਵੇਂ ਦੇ ਦਿੱਤਾ ਜੀ?
ਭਾਜੀ ਉਹ ਅੱਜ ਦਾ ਥੋੜਾ 20 25 ਸਾਲ ਪੁਰਾਣਾ ਸੀਗਾ ਭਾਜੀ, ਉਹ ਅੱਜ ਦਾ ਥੋੜਾ ਬੰਦਾ ਸੀਗਾ ਭਾਜੀ। ਉਹਨੇ ਭਾਜੀ ਕੰਮ ਖਰਾਬ ਹੋਇਆ 4 ਮਹੀਨੇ ਤੋਂ ਭਾਜੀ ਉਹਦਾ। ਭਾਜੀ ਸਾਨੂੰ ਇਹ ਲੱਗਦਾ ਕਿ ਉਹਨੇ ਸੱਟਾ ਆਈਪੀਐਲ ਖੇਡਿਆ ਭਾਜੀ, ਜਿਸ ਤਰ੍ਹਾਂ ਸਾਨੂੰ ਲੱਗਦਾ ਆਈਪੀਐਲ ਉਦੋਂ ਸਟਾਰਟ ਹੋਏ, ਆਈਪੀਐਲ ਖਤਮ ਹੋਣ ਤੇ ਦੌੜ ਗਿਆ ਭਾਜੀ।
ਮੈਨੂੰ ਮੰਗਲਵਾਰ ਦਾ ਟਾਈਮ ਦਿੱਤਾ, ਮੰਗਲਵਾਰ ਕਹਿੰਦਾ ਭਾਈ 5 ਵਜੇ ਤੁਹਾਨੂੰ ਪੈਸੇ ਮਿਲ ਜੂਗੇ 3 ਲੱਖ ਰੁਪਈਆ। ਤੇ ਮੰਗਲਵਾਰ 1:30 ਵਜੇ ਫੋਨ ਕੀਤਾ, ਗੱਲ ਕੀਤੀ, 2:30 ਵਜੇ ਫੋਨ ਬੰਦ।